ਕਿ ਅੱਜ ਪੰਜਾਬ ਦੇ ਵਿੱਚ ਜੋ ਤੁਸੀਂ ਚਾਰ ਸਾਲ ਪਹਿਲਾਂ ਇਹਨਾਂ ਬਾਨਵੇਂ ਨਿਕੰਮਿਆਂ ਦੀ ਚੁਣ ਕੇ ਸਰਕਾਰ ਬਣਾਈ ਸੀ, ਉਹਨੇ ਚਾਰ ਸਾਲਾਂ ਦੇ ਵਿੱਚ ਪੰਜਾਬ ਦਾ ਹਾਲ ਕੀ ਕਰਤਾ? ਲਹੂ ਲੁਹਾਨ ਕਰਤਾ ਪੰਜਾਬ। ਅੱਜ ਸਾਡੇ ਪੁੱਤ, ਪੁੱਤਾਂ ਦੇ ਨਾਲ ਨਾਲ ਸਾਡੀਆਂ ਧੀਆਂ ਵੀ ਨਸ਼ੇ ਦੀ ਭੇਟ ਚੜ ਰਹੀਆਂ। ਇਸ ਤਰ੍ਹਾਂ ਦਾ ਪੰਜਾਬ ਅੱਜ ਸਾਡੇ ਵਪਾਰੀ ਜਿਹੜੇ ਰੁਜ਼ਗਾਰ, ਜਿੱਥੇ ਲੋਕਾਂ ਨੂੰ ਰੁਜ਼ਗਾਰ ਦਿੰਦੇ ਆ, ਉੱਥੇ ਸੂਬੇ ਦੀ ਆਰਥਿਕਤਾ ਨੂੰ ਦਿਸ਼ਾ ਦੇਣ ਦੇ ਲਈ ਉਹਨਾਂ ਦਾ ਸਭ ਤੋਂ ਵੱਡਾ ਯੋਗਦਾਨ ਰਹਿੰਦਾ। ਅੱਜ ਉਹ ਵਪਾਰੀਆਂ ਨੂੰ ਧਮਕੀਆਂ ਆ ਰਹੀਆਂ, ਪੈਸੇ ਦੀ ਮੰਗ ਕੀਤੀ ਜਾ ਰਹੀ ਹੈ, ਕਤਲ ਹੋ ਰਹੇ ਹੈ। ਇਸ ਤਰ੍ਹਾਂ ਦਾ ਪੰਜਾਬ ਮੇਰਾ ਪੰਜਾਬ ਨਹੀਂ ਸੀ, ਇਹ ਪੰਜਾਬ ਭਾਈਚਾਰਕ ਸਾਂਝ ਵਾਲਾ ਪੰਜਾਬ ਅੱਜ ਇਹਨਾਂ ਨਿਕੰਮਿਆਂ ਨੇ ਜਿੱਥੇ ਲਿਆ ਕੇ ਖੜਾ ਕਰਤਾ। ਅੱਜ ਨਿਕੰਮਿਆਂ ਨੂੰ ਲੋਕ ਪਿੰਡਾਂ ਦੇ ਵਿੱਚ ਲੱਭਦੇ ਫਿਰਦੇ ਆ ਤੇ ਅੱਜ ਇਹਨਾਂ ਦੇ ਮੰਤਰੀ ਐਮਐਲਏ ਲੁਕਦੇ ਫਿਰਦੇ ਆ। ਇਸ ਤਰ੍ਹਾਂ ਦੇ ਪੰਜਾਬ ਦੀ ਆਪਾਂ ਉਮੀਦ ਇਹਨਾਂ ਤੋਂ ਨਹੀਂ ਸੀ ਕੀਤੀ। ਅੱਜ ਪੰਜਾਬ ਸਮੁੱਚਾ ਵੇਖ ਰਿਹਾ ਭਾਰਤੀ ਜਨਤਾ ਪਾਰਟੀ ਵੱਲ। ਅੱਜ ਹਰ ਪਿੰਡ ਚੋਂ ਆਵਾਜ਼ ਆ ਰਹੀ ਹੈ, ਹਰ ਸ਼ਹਿਰ ਦੇ ਗਲੀ ਮੁਹੱਲੇ ਚੋਂ ਆਵਾਜ਼ ਆ ਰਹੀ ਹੈ ਕਿ ਪੰਜਾਬ ਨੂੰ ਜੇ ਕੋਈ ਬਚਾ ਸਕਦਾ ਤੇ ਉਹ ਭਾਰਤੀ ਜਨਤਾ ਪਾਰਟੀ ਤੇ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਚਾ ਸਕਦਾ। ਇਸ ਤਰ੍ਹਾਂ ਦੀ ਆਵਾਜ਼ ਅੱਜ ਪੰਜਾਬ ਦੇ ਵਿੱਚੋਂ ਆ ਰਹੀ ਹੈ। ਭਾਰਤੀ ਜਨਤਾ ਪਾਰਟੀ ਦੇ ਯੋਧਿਓ, ਆ ਜਿਹੜਾ ਇੱਕ ਸਾਲ ਦਾ ਸਮਾਂ, ਆ ਜਿਹੜਾ ਇੱਕ ਸਾਲ ਦਾ ਸਮਾਂ, ਮੇਰੀਆਂ ਬੈਠੀਆਂ ਮਾਤਾਵਾਂ ਭੈਣਾਂ ਵੱਡੀ ਗਿਣਤੀ ਦੇ ਵਿੱਚ, ਇਸ ਇੱਕ ਸਾਲ ਦੇ ਸਮੇਂ ਦੇ ਵਿੱਚ ਅਸੀਂ ਘਰਾਂ 'ਚ ਨਹੀਂ ਬੈਠ ਸਕਦੇ। ਜੇ ਅਸੀਂ ਪੰਜਾਬ ਨੂੰ ਬਚਾਉਣਾ, ਸਾਨੂੰ ਘਰਾਂ 'ਚੋਂ ਨਿਕਲ ਕੇ ਲੋਕਾਂ ਨੂੰ ਨਾਲ ਲੈ ਕੇ ਇਹ ਜੋ ਪੰਜਾਬ ਦੇ ਵਿੱਚ ਇਸ ਤੋਂ ਪਹਿਲਾਂ ਪੰਜ ਸਾਲ ਜੋ ਕਾਂਗਰਸ ਨੇ ਕੀਤਾ ਤੇ ਇਹ ਚਾਰ ਸਾਲ ਦਾ ਸਮਾਂ ਜਿਹੜਾ ਆਮ ਆਦਮੀ ਪਾਰਟੀ ਦੇ ਸਰਕਾਰ ਨੇ ਪੰਜਾਬ ਨਾਲ ਕੀਤਾ, ਉਸ ਨੂੰ ਘਰ ਘਰ ਪਹੁੰਚਾਉਣਾ ਪੈਣਾ, ਕਿਉਂਕਿ ਇਹ ਝੂਠ ਬੋਲਣ ਦੇ ਵਿੱਚ ਬੜੇ ਮਾਹਰ ਲੋਕ ਨੇ। ਇਹਨਾਂ ਦਾ ਜਿਹੜਾ ਦਿੱਲੀ ਤੋਂ ਆਉਂਦਾ ਠੱਗ, ਸਭ ਤੋਂ ਵੱਡਾ ਠੱਗ ਅਰਵਿੰਦ ਕੇਜਰੀਵਾਲ, ਜਿਹੜਾ ਅੱਜ ਪੰਜਾਬ ਦੇ ਵਿੱਚ ਆ ਕੇ ਤੁਹਾਨੂੰ ਵੱਡੀਆਂ ਵੱਡੀਆਂ ਗੱਲਾਂ ਕਰਕੇ ਵਿਖਾ ਰਿਹਾ, ਕੋਈ ਦੁੱਧ ਧੋਤਾ ਨਹੀਂ। ਜਿਹੜੇ ਕਹਿੰਦੇ ਸੀ ਕੱਟੜ ਇਮਾਨਦਾਰ ਆ, ਅੱਜ ਸਭ ਤੋਂ ਕੱਟੜ ਬੇਈਮਾਨਾਂ ਦੀ ਸ਼੍ਰੇਣੀ ਵਿੱਚ ਆਉਣ ਵਾਲੇ ਲੋਕ, ਇਹ ਕੋਈ ਸੱਚੇ ਸੁੱਚੇ ਨੇਤਾ ਨਹੀਂ। ਇਹ ਇਹ ਪੇਰੋਲ ਤੇ ਆਏ ਹੋਏ ਆ, ਜ਼ਮਾਨਤਾਂ ਤੇ ਆਏ ਹੋਏ ਆ। ਇਹਨਾਂ ਤੇ ਕੇਸ ਦਰਜ ਨੇ ਭ੍ਰਸ਼ਟਾਚਾਰ ਦੇ, ਇਹਨਾਂ ਤੇ ਕੇਸ ਦਰਜ ਨੇ ਨਸ਼ਾ ਵੇਚਣ ਦੇ, ਨਸ਼ੇ ਪਾਲਿਸੀਆਂ ਨੂੰ ਵੇਚਣ ਦੇ। ਇਸ ਤਰ੍ਹਾਂ ਦੇ ਕੇਸਾਂ ਵਾਲੇ ਨੇਤਾ ਅੱਜ ਸਾਨੂੰ ਆ ਕੇ ਅਗਵਾਈ ਦੇਣੇ ਪੰਜਾਬ ਕਦੇ ਬਰਦਾਸ਼ਤ ਨਹੀਂ ਕਰੂਗਾ। ਸੋ ਮੈਂ ਲੰਬਾ ਸਮਾਂ ਨਹੀਂ ਲਊਂਗਾ। ਪੰਜਾਬੀਓ, ਭੈਣੋ ਤੇ ਭਰਾਓ, ਆਪਣੇ ਪੁੱਤ ਬਚਾਉਣੇ ਆ ਨਸ਼ੇ ਤੋਂ, ਪੰਜਾਬ ਨੂੰ ਬਚਾਉਣਾ, ਪੰਜਾਬ ਦੇ ਵਿੱਚ ਰੁਜ਼ਗਾਰ ਲੈ ਕੇ ਆਉਣਾ, ਪੰਜਾਬ ਦੇ ਵਿੱਚ ਸਿੱਖਿਆ ਵਾਲੇ ਪਾਸੇ ਨੂੰ ਤੋਰੀਏ, ਪੰਜਾਬ ਦੇ ਬੱਚੇ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਰਹਿ ਕੇ ਚੰਗੇ ਰੁਜ਼ਗਾਰ ਵਾਲੇ ਪਾਸੇ ਤੁਰਨ, ਉਹਦੇ ਲਈ ਭਾਰਤੀ ਜਨਤਾ ਪਾਰਟੀ ਨੂੰ ਲਿਆਉਣ ਦੇ ਲਈ ਦੋ ਹਜ਼ਾਰ ਸਤਾਈ ਦੇ ਵਿੱਚ ਜੋਗੀ ਵਰਗਾ ਮੁੱਖ ਮੰਤਰੀ, ਨਾਇਬ ਸਿੰਘ ਸੈਣੀ ਵਰਗਾ ਮੁੱਖ ਮੰਤਰੀ, BJP ਦੇ ਪ੍ਰਦੇਸ਼ਾਂ ਵਾਲੇ ਮੁੱਖ ਮੰਤਰੀਆਂ ਵਰਗੇ ਮੁੱਖ ਮੰਤਰੀ ਸਾਨੂੰ ਪੰਜਾਬ ਦੇ ਵਿੱਚ ਲਿਆਉਣ ਦੇ ਲਈ ਇਹ ਇੱਕ ਸਾਲ ਹੈ ਜਿਹੜਾ ਲੱਕ ਬੰਨ੍ਹ ਕੇ ਲੜਨਾ ਪਊਗਾ। ਤੁਹਾਨੂੰ ਹੋਕਾ ਦੇਣ ਆਏ ਆ ਕਿ ਉੱਠੋ, ਜਾਗੋ, ਤੁਰੋ। ਇਹ ਜਦੋਂ ਝੂਠੇ ਤੁਹਾਡੇ ਪਿੰਡਾਂ ਦੇ ਵਿੱਚ ਆਉਂਦੇ ਆ, ਇਹਨਾਂ ਨੂੰ ਖੜ ਕੇ ਪ੍ਰਸ਼ਨ ਪੁੱਛਿਆ ਕਰੋ, ਪ੍ਰਸ਼ਨ ਪੁੱਛਿਆ ਕਰੋ। ਤੇ ਭਾਰਤੀ ਜਨਤਾ ਪਾਰਟੀ ਦਾ ਮੁੱਖ ਮੰਤਰੀ ਸਤਾਈ 'ਚ ਬਣਾਉਣਾ ਚਾਹੁੰਦੇ ਹੋ? ਹੱਥ ਖੜੇ ਕਰਕੇ ਦੱਸੋ ਜੇ ਚਾਹੁੰਦੇ ਹੋ। ਬਹੁਤ ਬਹੁਤ ਧੰਨਵਾਦ ਤੁਹਾਡਾ। ਉਮੀਦ ਕਰਦਾ ਕਿ ਜਿਸ ਤਰ੍ਹਾਂ ਅੱਜ ਤੁਸੀਂ ਇਕੱਠੇ ਹੋਏ ਹੋ, ਇਸੇ ਤਰ੍ਹਾਂ ਇਸ ਜੋਸ਼ ਨੂੰ ਬਰਕਰਾਰ ਰੱਖਦੇ ਹੋਏ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਾ ਕੇ ਭਾਰਤੀ ਜਨਤਾ ਪਾਰਟੀ ਦੀ ਅਲਖ ਜਗਾਵਾਂਗੇ ਤੇ ਦੋ ਹਜ਼ਾਰ ਸਤਾਈ ਵਿੱਚ ਮੁੱਖ ਮੰਤਰੀ ਭਾਰਤੀ ਜਨਤਾ ਪਾਰਟੀ।
ਮੈਂ ਦੋ ਬਿੰਦੂ ਤੁਹਾਡੇ ਨਾਲ ਇਸ ਸਰਕਾਰ ਦੀ, ਜਿਹੜੀ ਪੰਜਾਬ ਦੀ ਨਿਕੰਮੀ ਔਰ ਨਿਠੱਲੀ ਸਰਕਾਰ ਹੈ, ਉਹਦੇ ਬਾਰੇ ਦੋ ਗੱਲਾਂ ਕਰਨੀਆਂ ਚਾਹੁੰਦਾ ਵਾਂ। ਇੱਕ ਬਦਲਾਅ ਲੈ ਕੇ ਆਉਣ ਦਾ ਸੁਪਨਾ ਦਿਖਾ ਕੇ ਕਿ ਅਸੀਂ ਇੱਕ ਪੰਜਾਬ ਨੂੰ ਇੱਕ ਸੁਨਹਿਰਾ ਪੰਜਾਬ ਬਣਾ ਦੇਵਾਂਗੇ, ਔਰ ਤੁਹਾਨੂੰ ਬਰਗਲਾ ਕੇ ਬਾਨਵੇਂ ਵਿਧਾਇਕ ਲੈ ਕੇ ਇਸ ਆਮ ਆਦਮੀ ਪਾਰਟੀ ਨੇ ਸਰਕਾਰ ਬਣਾਈ। ਲੇਕਿਨ ਇਹਨਾਂ ਚਾਰਾਂ ਸਾਲਾਂ ਜੋ ਪੰਜਾਬ ਦਾ ਬੇੜਾ ਗਰਕ ਇਹਨਾਂ ਨੇ ਕੀਤਾ, ਚਾਹੇ ਨਸ਼ੇ ਦਾ ਕਾਰੋਬਾਰ ਚਲਾਇਆ, ਚਾਹੇ ਹੁਣ ਗੈਂਗਸਟਰਸ ਦਾ ਬਾਤ ਹੈ, ਸ਼ਾਇਦ ਹੀ ਪੰਜਾਬ ਦੇਸ਼ ਦੀ ਕੋਈ ਐਸੀ ਬੁਰਾਈ ਹੋਵੇ ਜਿਹੜੀ ਇਹ ਪੰਜਾਬ 'ਚ ਨਹੀਂ ਲੈ ਕੇ ਆਏ। ਆਪਣੇ ਆਪ ਨੂੰ ਭ੍ਰਸ਼ਟਾਚਾਰ ਤੋਂ ਉੱਪਰ ਦੱਸਣ ਵਾਲੇ ਸਭ ਤੋਂ ਵੱਡੇ ਭ੍ਰਸ਼ਟਾਚਾਰੀ ਸਾਬਤ ਹੋ ਰਹੇ ਨੇ, ਔਰ ਜਿਹੜਾ ਕੋਈ ਇਹਨਾਂ ਦੇ ਖਿਲਾਫ ਬੋਲਦਾ ਉਹਨੂੰ ਚੱਕ ਕੇ ਅੰਦਰ ਕਰ ਦਿੰਦੇ ਨੇ, ਪਰਚਾ ਦਰਜ ਕਰ ਦਿੰਦੇ ਨੇ। ਇਹ ਕਿੱਥੇ ਦਾ ਲੋਕਤੰਤਰ ਹੈ? ਲੋਕਤੰਤਰ ਔਰ ਸੰਵਿਧਾਨ ਦੀ ਦੁਹਾਈ ਦੇਣ ਵਾਲੇ ਅੱਜ ਲੋਕਤੰਤਰ ਔਰ ਸੰਵਿਧਾਨ ਦੀਆਂ ਧੱਜੀਆਂ ਉਡਾ ਰਹੇ ਨੇ। ਤੁਸੀਂ ਪਿਛਲੇ ਦਿਨੇ ਦੇਖਿਆ ਕਿਸ ਤਰੀਕੇ ਦੇ ਨਾਲ YouTube ਦੇ ਉਹ ਸਾਡੇ ਮੀਡੀਆ ਦੇ ਲੋਕ ਜਿਹੜੇ ਸਰਕਾਰ ਦੀਆਂ ਨਾਕਾਮਯਾਬੀਆਂ ਨੂੰ, ਇਹਨਾਂ ਦੀਆਂ ਨਲਾਇਕੀਆਂ ਨੂੰ ਤੁਹਾਡੇ ਤੱਕ ਪਹੁੰਚਾ ਰਹੇ ਸੀ, ਉਹਨਾਂ ਦੇ ਖਿਲਾਫ ਪਰਚਾ ਦਰਜ ਕਰਕੇ ਉਹਨਾਂ ਦੇ ਚੈਨਲ ਬੰਦ ਕਰਨ ਦਾ ਕੰਮ ਕੀਤਾ। ਇੱਥੇ ਹੀ ਨਹੀਂ, ਦਿੱਲੀ ਦਾ ਉਹ ਭਗੌੜਾ ਜਿਹੜਾ ਤੁਹਾਡੇ ਸਾਹਮਣੇ ਟੁੱਟੀ ਚੱਪਲ, ਓਵਰਸਾਈਜ਼ ਦੀ ਸ਼ਰਟ, ਗਲੇ 'ਚ ਮਫਲਰ ਲੈ ਕੇ ਇੱਕ ਆਮ ਆਦਮੀ ਦਾ ਭੇਸ਼ ਧਾਰਨ ਕਰਕੇ ਦੇਸ਼ ਨੂੰ ਗੁੰਮਰਾਹ ਕਰਕੇ ਦਿੱਲੀ 'ਚ ਰਾਜ ਕੀਤਾ, ਅੰਤ ਨਿਕਲਿਆ ਕੀ? ਦੇਸ਼ ਦਾ ਸਭ ਤੋਂ ਵੱਡਾ ਭ੍ਰਸ਼ਟਾਚਾਰੀ ਔਰ ਸ਼ੀਸ਼ ਮਹਿਲ ਬਣਾ ਕੇ ਰੱਖ ਦਿੱਤਾ। ਜਦੋਂ ਦਿੱਲੀ ਦੀ ਜਨਤਾ ਨੇ ਉਹਦੀ ਅਸਲੀਅਤ ਸਮਝੀ, ਦੁੱਧ ਚੋਂ ਮੱਖੀ ਵਾਂਗਰ ਕੱਢ ਕੇ ਬਾਹਰ ਰੱਖਤਾ। ਮੁੱਖ ਮੰਤਰੀ ਛੱਡੋ, ਮੰਤਰੀ ਛੱਡੋ, ਐਮਐਲਏ ਵੀ ਨਹੀਂ ਬਣਨ ਦਿੱਤਾ ਉਸ ਨੂੰ। ਲੇਕਿਨ ਆਦਤਾਂ ਤੇ ਸ਼ੀਸ਼ ਮਹਿਲ ਦੀਆਂ ਸੀਗੀਆਂ। ਪੰਜਾਬ ਦੇ ਵਿੱਚ ਤੁਹਾਡੇ ਪੈਸੇ ਦੇ ਟੈਕਸ ਦਿੱਤੇ ਪੈਸਿਆਂ ਦੇ ਨਾਲ ਇੱਕ ਸ਼ੀਸ਼ ਮਹਿਲ ਤਿਆਰ ਕੀਤਾ ਗਿਆ ਔਰ ਜਦੋਂ ਇੱਕ ਅਖਬਾਰ ਨੇ ਉਸ ਸ਼ੀਸ਼ ਮਹਿਲ ਦੀ ਖਬਰ ਆਪਣੇ ਅਖਬਾਰ 'ਚ ਛਾਪੀ ਤੇ ਰਾਤ ਨੂੰ ਬਾਰਾਂ ਵਜੇ ਉਹਦੇ ਸਾਰੇ ਅਖਬਾਰਾਂ ਦੀਆਂ ਗੱਡੀਆਂ ਨੂੰ ਰੋਕ ਕੇ ਉਹਦੇ ਅਖਬਾਰਾਂ ਨੂੰ ਸਾੜਿਆ ਗਿਆ, ਨਦੀਆਂ 'ਚ ਉਹਨਾਂ ਨੂੰ ਰੋੜਿਆ ਗਿਆ। ਔਰ ਇਹੀ ਨਹੀਂ ਹੋਇਆ, ਉਸ ਦੇ ਜਿੰਨੇ ਵੀ ਟਿਕਾਣੇ ਸਨ ਉਹਦੀ ਪਬਲਿਸ਼ਿੰਗ ਬੰਦ ਕਰਾਉਣ ਵਾਸਤੇ ਪੂਰੇ ਐਫ ਆਈ ਆਰ ਦਰਜ ਕੀਤੀਆਂ। ਕਿਆ ਇਹ ਬਦਲਾਅ ਹੈ ਪੰਜਾਬ ਵਾਸਤੇ? ਝੂਠ ਔਰ ਫਰੇਬ ਦੇ ਇਲਾਵਾ ਕੋਈ ਕੰਮ ਕੋਈ ਨਹੀਂ ਇਹਨਾਂ ਦੇ ਅੱਗੇ। ਔਰ ਤੁਹਾਨੂੰ ਇੱਕ ਹੋਰ ਗੁੰਮਰਾਹ ਕਰਨ ਵਾਸਤੇ ਹੁਣ ਲੈ ਕੇ ਆਏ ਨੇ ਮੁੱਖ ਮੰਤਰੀ ਸਿਹਤ ਯੋਜਨਾ। ਆਪਾਂ ਸਾਰਿਆਂ ਨੂੰ ਲੱਗਦਾ ਕਿ ਦਸ ਲੱਖ ਦਾ ਸਿਹਤ ਦਾ ਜੇ ਸਾਡੇ ਹੱਥ 'ਚ ਆ ਗਿਆ ਤੇ ਸਾਡੇ ਹੱਥ 'ਚ, ਸਾਨੂੰ ਤੇ ਚਿੰਤਾ ਹੀ ਕੋਈ ਨਹੀਂ, ਪਰਮਾਤਮਾ ਨਾ ਕਰੇ ਕਿਸੇ ਨੂੰ ਲੋੜ ਪਵੇ, ਲੇਕਿਨ ਜੇ ਲੋੜ ਪੈ ਗਈ ਤੇ ਦਸ ਲੱਖ ਦਾ ਇਲਾਜ ਫ੍ਰੀ ਹੈ। ਦੋਸਤੋ, ਕਿਸੇ ਭੁਲੇਖੇ 'ਚ ਨਾ ਰਹਿਣਾ। ਕੇਂਦਰ ਦੀ ਆਯੁਸ਼ਮਾਨ ਯੋਜਨਾ ਜਿਹੜੀ ਪੰਜ ਲੱਖ ਤੱਕ ਦਾ ਮੁਫਤ ਇਲਾਜ ਸੀਗਾ, ਜਿਹੜੀ ਸਰਕਾਰ ਕੇਂਦਰ ਦੇ ਪੈਸੇ ਨਾਲ ਉਸ ਯੋਜਨਾ ਨੂੰ ਨਹੀਂ ਚਲਾ ਪਾਈ, ਉਹ ਦਸ ਲੱਖ ਦਾ ਸਿਹਤ ਦਾ ਤੁਹਾਡਾ ਬੀਮਾ ਕਿਵੇਂ ਕਰ ਸਕਦੀ ਹੈ? ਔਰ ਮੈਂ ਤੇ ਹੈਰਾਨ ਆ ਇਹ ਦਿੱਲੀ ਦੇ ਭਗੌੜਿਆਂ ਤੋਂ, ਚਾਹੇ ਉਹ ਅਰਵਿੰਦ ਕੇਜਰੀਵਾਲ ਹੋਵੇ, ਸਿਸੋਦੀਆ ਹੋਵੇ ਜਾਂ ਸਤਿੰਦਰ ਜੈਨ ਹੋਵੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਦੀ ਗੱਲ ਕਰਨ ਦਾ ਫਾਇਦਾ ਕੋਈ ਨਹੀਂ, ਉਹ ਵਿਚਾਰਾ ਹੈ ਹੀ ਡੰਮੀ। ਸ਼ਾਇਦ ਦਫ਼ਤਰ ਦੇ ਚਪੜਾਸੀ ਦੀ ਬੁੱਕਤ ਜ਼ਿਆਦਾ ਹੋਏਗੀ, ਲੇਕਿਨ ਬਦਕਿਸਮਤੀ ਪੰਜਾਬ ਦੀ ਕਿ ਪੰਜਾਬ ਦੇ ਮੰਤਰੀ ਔਰ ਸੰਤਰੀ ਇੱਕ ਬਰਾਬਰ ਨੇ।
ਤੁਸੀਂ ਸੋਚ ਕੇ ਦੇਖੋ, ਦਸ ਲੱਖ ਦਾ ਇਹ ਕਹਿੰਦੇ ਅਸੀਂ ਮੁਫਤ ਇਲਾਜ ਦੇਵਾਂਗੇ, ਤੇ ਜਿਹੜੀ ਇੰਸ਼ੋਰੈਂਸ ਕੰਪਨੀ ਨਾਲ ਐਮਓਯੂ ਸਾਈਨ ਕੀਤਾ ਉਹ ਇੱਕ ਲੱਖ ਦਾ ਕੀਤਾ। ਇੰਸ਼ੋਰੈਂਸ ਦੀ ਕੰਪਨੀ ਨਾਲ ਐਮਓਯੂ ਇੱਕ ਲੱਖ ਦਾ ਤੇ ਇਲਾਜ ਮੁਫਤ ਦਸ ਲੱਖ ਦਾ, ਯਾਨੀ ਕਿ ਬਾਕੀ ਨੌਂ ਲੱਖ ਰੁਪਈਆ ਜੇ ਕਿਸੇ ਨੂੰ ਲੋੜ ਵੀ ਪੈ ਜਾਵੇ ਤੇ ਉਹ ਸੂਬੇ ਦੀ ਸਰਕਾਰ ਨੇ ਦੇਣਾ ਹੈ। ਤੇ ਮੋਤੀ ਵਾਲੀ ਸਰਕਾਰ ਤੁਸੀਂ ਸਾਰੇ ਜਾਣਦੇ ਹੋ, ਕਹਿੰਦੇ ਜੇ ਅਸੀਂ ਪੈਂਹਠ ਲੱਖ ਪਰਿਵਾਰਾਂ ਨੂੰ ਇਸ ਬੀਮੇ ਦਾ ਜਿਹੜੇ ਪੰਜਾਬੀ ਨੇ ਉਹਨਾਂ ਨੂੰ ਲਾਭ ਦੇਣ ਜਾ ਰਹੇ ਹਾਂ ਸਿਹਤ। ਜੇ ਪੈਂਹਠ ਨੂੰ ਦਸ ਲੱਖ ਨਾਲ ਗੁਣਾ ਕਰ ਲਓ ਤੇ ਸਿਫਰਾਂ ਗਿਣਦੇ ਰਹਿ ਜਾਓਗੇ। ਚਲੋ ਪਰਮਾਤਮਾ ਕਿਸੇ ਨੂੰ ਲੋੜ ਨਾ ਪਾਵੇ, ਪਰ ਫੇਰ ਵੀ ਆਪਾਂ ਇਹ ਤੇ ਸਮਝ ਸਕਦੇ ਕਿ ਪੱਚੀ ਤੀਹ ਪਰਸੈਂਟ ਦੇ ਲੋਕਾਂ ਨੂੰ ਇਸ ਦੀ ਲੋੜ ਪੈ ਸਕਦੀ ਹੈ। ਤੇ ਤੁਸੀਂ ਜਿਹੜੇ ਇਹ ਵੀਹ ਵੀਹ ਲੱਖ ਲੋਕਾਂ ਦਾ ਜੇ ਹਿਸਾਬ ਲਾ ਲਈਏ, ਪਰਿਵਾਰਾਂ ਦਾ ਹਿਸਾਬ ਲਾ ਲਈਏ, ਉਸ ਨੂੰ ਦਸ ਲੱਖ ਨਾਲ ਗੁਣਾ ਕਰ ਲਓ, ਲੇਕਿਨ ਗੁਣਾ ਜਿਹੜਾ ਹੈਗਾ ਨਾ ਬਾਰਾਂ ਪੰਜ ਅੜਤਾਲੀ ਵਾਲਾ ਨਾ ਕਰਿਓ, ਗੁਣਾ ਬਾਰਾਂ ਪੰਜ ਅੜਤਾਲੀ ਨਾ ਕਰਿਓ, ਗੁਣਾ ਠੀਕ ਕਰਿਓ, ਪਰ ਸਿਫਰਾਂ ਫੇਰ ਨਹੀਂ ਗਿਣੀਆਂ ਜਾਣੀਆਂ। ਤੇ ਜਿਹੜੀ ਸਰਕਾਰ ਆਯੁਸ਼ਮਾਨ ਭਾਰਤ ਦਾ ਛੇ ਸੌ ਕਰੋੜ ਰੁਪਏ ਦਾ ਦੇਣਦਾਰੀ ਹੋਵੇ ਪੰਜਾਬ 'ਚ, ਉਹਦੇ ਕਰਕੇ ਆਯੁਸ਼ਮਾਨ ਦੀ ਪੰਜ ਲੱਖ ਦਾ ਤੁਹਾਡਾ ਜਿਹੜਾ ਸਿਹਤ ਦਾ ਮੋਦੀ ਸਰਕਾਰ ਨੇ ਦਿੱਤਾ ਉਹ ਬੰਦ ਹੋ ਗਈ ਹੋਵੇ, ਦਸ ਹਜ਼ਾਰ ਕਰੋੜ ਰੁਪਇਆ ਬਿਜਲੀ ਬੋਰਡ ਦਾ ਦੇਣਾ ਹੋਵੇ, ਸਾਢੇ ਸੱਤ ਸੌ ਕਰੋੜ ਰੁਪਇਆ ਤੁਹਾਡੇ ਪੀਆਰਟੀਸੀ ਔਰ ਪਨਬਸ ਦਾ ਦੇਣਾ ਹੋਵੇ, ਪਿਛਲੇ ਦੋ ਸਾਲ ਤੋਂ ਸਰਕਾਰ ਦੇ ਮੁਲਾਜ਼ਮਾਂ ਨੂੰ ਡੀਏ ਨਾ ਦਿੱਤਾ ਹੋਵੇ, ਹਾਈ ਕੋਰਟ ਨੂੰ ਉੱਤੇ ਸਟ੍ਰਕਚਰ ਪਾਸ ਕਰਨੇ ਪੈਣ, ਬੁਢਾਪਾ ਤੇ ਵਿਧਵਾ ਪੈਨਸ਼ਨ ਜਿਹਨਾਂ ਨੂੰ ਦੋ ਸਾਲ ਤੋਂ ਨਾ ਦਿੱਤੀ ਹੋਵੇ। ਤੇ ਮੇਰੇ ਦੋਸਤੋ, ਮੇਰੇ ਭੈਣੋ ਤੇ ਭਰਾਓ, ਜਿਹੜੀ ਸਰਕਾਰ ਦਿਹਾੜੀ ਤੇ ਹੋਵੇ ਤੇ ਉਹ ਤੁਹਾਡੇ ਇਲਾਜ ਦਾ ਨੌਂ ਲੱਖ ਰੁਪਇਆ ਕਿੱਥੋਂ ਦੇਗੀ? ਚਾਰ ਲੱਖ ਸਤਾਰਾਂ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਪੰਜਾਬ ਦੇ ਉੱਤੇ ਹੈ। ਜਿੰਨੇ ਮੇਰੇ ਭੈਣ ਭਰਾ ਇੱਥੇ ਬੈਠੇ ਨੇ ਪੂਰੇ ਪੰਜਾਬ ਦੇ, ਇੱਕ ਲੱਖ ਉਨਤਾਲੀ ਹਜ਼ਾਰ ਰੁਪਈਆ ਮੇਰੇ ਸਨੇ ਤੁਹਾਡੇ ਤੇ ਕਰਜ਼ਾ ਹੈ ਪੰਜਾਬ ਦਾ। ਇੱਕ ਲੱਖ ਉਨਤਾਲੀ ਹਜ਼ਾਰ ਤੁਸੀਂ ਦੇਣਦਾਰ ਹੋ, ਤੇ ਤੁਸੀਂ ਸਮਝਦੇ ਹੋ ਇਹ ਤੁਹਾਨੂੰ ਦਸ ਲੱਖ ਦੀ ਸਿਹਤ ਦੇ ਦੇਣਗੇ? ਹਰ ਮਹੀਨੇ ਤਿੰਨ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਲੈਣ ਵਾਲੀ ਸਰਕਾਰ।
ਇਕੱਤੀ ਮਾਰਚ ਤੱਕ ਚਾਰ ਲੱਖ ਪੱਚੀ ਹਜ਼ਾਰ ਕਰੋੜ ਰੁਪਇਆ ਕਰਜ਼ਾ ਹੋ ਜਾਣਾ ਸਾਡੇ ਸਿਰ ਤੇ। ਜਿਹੜੀ ਕਰਜ਼ਾ ਲੈ ਕੇ EMPLOYEES ਦੀ ਤਨਖਾਹ ਦਿੰਦੀ ਹੋਵੇ, ਉਹ ਤੁਹਾਡੇ ਨੌਂ ਲੱਖ ਦਾ ਖਰਚਾ ਦਾ ਬਿੱਲ ਦੇ ਦੇਗੀ? ਤੇ ਕਿਹਨੂੰ ਬੇਵਕੂਫ ਬਣਾਉਣਾ ਚਾਹੁੰਦੇ ਨੇ ਇਹ? ਕਿਆ ਇਹ ਦਿੱਲੀ ਦੇ ਭਗੌੜਿਆਂ ਨੇ ਪੰਜਾਬੀਆਂ ਨੂੰ ਇੰਨੇ ਕਮਲੇ ਸਮਝ ਲਿਆ? ਉਹ ਇੱਕ ਵਾਰੀ ਕਮਲੇ ਬਣ ਗਏ, ਅਸੀਂ ਗਲਤੀ ਕਰ ਲਈ, ਬਾਨਵੇਂ ਵਿਧਾਇਕ ਦੇਤੇ। ਕਾਠ ਦੀ ਹਾਂਡੀ ਬਾਰ-ਬਾਰ ਨਹੀਂ ਚੜ੍ਹਦੀ ਅਰਵਿੰਦ ਕੇਜਰੀਵਾਲ। ਭਗਵੰਤ ਮਾਨਾ, ਤੂੰ ਤੇ ਪੰਜਾਬ ਦਾ ਰਹਿਣ ਵਾਲਾ ਹੈ, ਤੇਰੀ ਜਵਾਬਦੇਹੀ ਤੇ ਪੰਜਾਬੀਆਂ ਦੇ ਪ੍ਰਤੀ ਬਣਦੀ ਹੈ, ਫਿਰ ਤੂੰ ਇਹ ਨੇਰਗਰਦੀ ਕਿਵੇਂ ਹੋਣ ਦੇ ਰਿਹਾ? ਕਿਆ ਮੁੱਖ ਮੰਤਰੀ ਦੀ ਕੁਰਸੀ ਇੰਨੀ ਪਿਆਰੀ ਹੋ ਗਈ ਕਿ ਪੰਜਾਬੀਆਂ ਨੂੰ ਨਿਲਾਮ ਕਰਨ ਚੱਲ ਪਏ ਆ? ਸੋ ਮੇਰੇ ਭੈਣੋ ਤੇ ਭਰਾਓ, ਇਸ ਭੁਲੇਖੇ 'ਚ ਨਾ ਆਣਾ, ਇਸ ਲੋਲੀਪੌਪ ਦੇ ਚੱਕਰ 'ਚ ਨਾ ਆਣਾ। ਔਰ ਇੱਕ ਚੀਜ਼ ਹੋਰ ਮੈਂ ਤੁਹਾਡੇ ਧਿਆਨ 'ਚ ਲੈਣਾ ਚਾਹਨਾ। ਕਹਿੰਦੇ ਜੀ ਯੂਥ ਵਲੰਟੀਅਰ ਜਾਣਗੇ, ਤੁਹਾਨੂੰ ਪਰਚੀ ਕੱਟ ਕੇ ਦੇਣਗੇ, ਟੋਕਨ ਕੱਟ ਕੇ ਦੇਣਗੇ, ਫਿਰ ਤੁਸੀਂ ਸੀਐਸਸੀ ਸੈਂਟਰ ਤੇ ਜਾ ਕੇ ਆਪਣਾ ਕਾਰਡ ਬਣਵਾ ਲੈਣਾ। ਮੈਨੂੰ ਇਹ ਦੱਸੋ, ਇਹ ਕੌਣ ਨੇ ਯੂਥ ਦੇ ਵਲੰਟੀਅਰ? ਕੀ ਅਧਿਕਾਰ ਹੈ ਉਹਨਾਂ ਕੋਲ? ਕਿਹੜੀ ਸਰਕਾਰ ਦੇ EMPLOYEE ਨੇ? ਇਹ ਸਾਰੇ ਸਾਰੇ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਨੇ, ਜਿਹੜੇ ਆ ਕੇ ਤੁਹਾਡੇ ਕੋਲੋਂ ਡਾਟਾ ਇਕੱਠਾ ਕਰਨਗੇ, ਤੁਹਾਡਾ ਬਾਇਓਮੈਟ੍ਰਿਕ ਲੈਣਗੇ, ਤੁਹਾਡੇ ਆਧਾਰ ਕਾਰਡ ਦੀ ਡਿਟੇਲ ਲੈਣਗੇ, ਤੁਹਾਡੇ ਬੈਂਕਾਂ ਦੀ ਡਿਟੇਲ ਲੈਣਗੇ। ਉਸ ਦੇ ਬਾਅਦ ਕੀ ਇਸ ਦਾ ਕਰਨਗੇ, ਇਹ ਤੁਸੀਂ ਚੰਗੀ ਤਰ੍ਹਾਂ ਸਮਝ ਸਕਦੇ ਹੋ। ਅਸੀਂ ਤੁਹਾਡੇ ਤੱਕ ਮੋਦੀ ਸਰਕਾਰ ਦੀਆਂ ਸਕੀਮਾਂ ਦਾ ਲਾਭ ਲੈਣ ਲਈ ਕੈਂਪ ਲਾਏ ਸਨ, ਸੀਐਸਸੀ ਸੈਂਟਰ ਨੇ ਲਾਏ ਸੀ। ਅਸੀਂ ਸਿਰਫ ਫੈਸਿਲਿਟੇਟ ਕਰਦੇ ਸੀ ਕਿ ਤੁਹਾਨੂੰ ਉਸ ਥਾਂ ਤੱਕ ਲੈ ਕੇ ਜਾਣਾ, ਤੁਹਾਨੂੰ ਸਕੀਮਾਂ ਬਾਰੇ ਦੱਸਣਾ। ਤੇ ਸਾਡੇ ਕੈਂਪ ਪੁਲਿਸ ਨੇ ਬੰਦ ਕਰਾਤੇ, ਐਫ ਆਈ ਆਰ ਕਰਤੀਆਂ ਸਾਡੇ ਉੱਤੇ ਕਿ ਡਾਟਾ ਇਕੱਠਾ ਕਰਦੇ ਨੇ। ਅਸੀਂ ਤੇ ਡਾਟਾ ਇਕੱਠਾ ਕੀਤਾ ਕੋਈ ਨਹੀਂ ਸੀ, ਤੁਸੀਂ ਤੇ ਸ਼ਰੇਆਮ ਡਾਟਾ ਇਕੱਠਾ ਕਰ ਰਹੇ ਹੋ, ਤੇ ਤੁਹਾਡੇ ਤੇ ਪਰਚਾ ਕਿਉਂ ਨਾ ਦਰਜ ਕੀਤਾ ਜਾਵੇ? ਇਸ ਗੱਲ ਦਾ ਜਵਾਬ ਪੰਜਾਬੀ ਮੰਗਦੇ ਨੇ। ਸੋ ਮੇਰੇ ਭੈਣੋ ਤੇ ਭਰਾਓ, ਜਿਹੜੇ ਵੀ ਇਹੋ ਜਿਹੇ ਲੋਕ ਆਣ, ਮੂੰਹ ਨਾ ਲਾਈਓ। ਕਾਰਡ ਬਣਵਾਉਣ ਵਾਸਤੇ ਸਿੱਧਾ ਸੀਐਸਸੀ ਸੈਂਟਰ ਜਾਈਓ। ਜੇ ਕੋਈ ਰਿਫਿਊਜ਼ ਕਰੇ ਤੇ ਆ ਕੇ ਸਾਡੀ ਲੀਡਰਸ਼ਿਪ ਨੂੰ ਦੱਸਿਓ, ਅਸੀਂ ਧੌਣ ਤੇ ਗੋਡਾ ਰੱਖ ਕੇ ਤੁਹਾਡਾ ਕਾਰਡ ਬਣਵਾਉਣ ਵਾਸਤੇ ਚੱਲਾਂਗੇ। ਲੇਕਿਨ ਪੰਜਾਬ ਨੂੰ ਬਚਾਉਣਾ, ਪੰਜਾਬ ਨੂੰ ਇਹਨਾਂ ਲੁਟੇਰਿਆਂ ਤੋਂ, ਨਿਕੰਮਿਆਂ ਤੋਂ ਬਚਾਉਣਾ, ਉਹਦੀ ਜ਼ਿੰਮੇਵਾਰੀ ਤੁਹਾਡੇ ਤੇ ਬਣਦੀ ਹੈ। ਆਓ ਸਾਰੇ ਰਲ ਕੇ ਪੰਜਾਬ ਨੂੰ ਖੁਸ਼ਹਾਲੀ ਵੱਲ ਲੈ ਕੇ ਚੱਲੀਏ। ਆਓ ਸਾਰੇ ਰਲ ਕੇ ਪੰਜਾਬ ਨੂੰ ਤਰੱਕੀ ਵੱਲ ਲੈ ਕੇ ਚੱਲੀਏ ਔਰ ਸਤਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾ ਕੇ ਪੰਜਾਬ ਨੂੰ ਬੁਲੰਦੀਆਂ ਵੱਲ ਲੈ ਕੇ ਜਾਈਏ।